ਬੱਡੂਵਾਲ ਵਿਖੇ ਉੱਘੇ ਸਮਾਜ ਸੇਵੀ ਪੁਰੇਵਾਲ ਪਰਿਵਾਰ ਵੱਲੋਂ ਜਿੱਥੇ ਪਿੰਡ ਦੇ ਲੋੜਵੰਦ ਪਰਿਵਾਰਾਂ ਦੀ ਸਮੇਂ-ਸਮੇਂ ਸਿਰ ਮਦਦ ਕੀਤੀ ਜਾਂਦੀ ਹੈ, ਉੱਥੇ ਹਰ ਸਾਲ ਗੁਰਦੇਵ ਸਿੰਘ ਪੁਰੇਵਾਲ ਮੈਮੋਰੀਅਲ ਚੈਰੀਟੇਬਲ ਕਲੱਬ ਵੱਲੋਂ ਪਿੰਡ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਿਤੀ 6 ਜਨਵਰੀ ਦਿਨ ਸ਼ਨੀਵਾਰ ਨੂੰ ਪਿੰਡ ਬੱਡੂਵਾਲ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਕੈਂਪ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਛਪਾਲ ਸਿੰਘ ਪੁਰੇਵਾਲ, ਪਾਲ ਸਿੰਘ ਪੁਰੇਵਾਲ, ਡਾਕਟਰ ਸਤਭਾਗ ਸਿੰਘ, ਕਲੱਬ ਪ੍ਰਧਾਨ ਅਤੇ ਸਰਪੰਚ ਅਵਤਾਰ ਸਿੰਘ ਨੇ ਦੱਸਿਆ ਕਿ ਅੱਖਾਂ ਦੇ ਮਸ਼ਹੂਰ ਡਾਕਟਰ ਮਹਿੰਦਰਪਾਲ ਸ਼ਰਮਾ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ।
ਆਪਰੇਸ਼ਨ ਵਾਲੇ ਮਰੀਜ਼ ਕਿੰਨੇ ਹੋ ਗਏ ਜੀ?
ਆਪਰੇਸ਼ਨ ਵਾਲੇ ਤਕਰੀਬਨ 35, 40, 50 ਦੇ ਲਗਭਗ ਹੋ ਗਏ।
ਅੱਛਾ।
ਹਾਂਜੀ।
50 ਦੇ ਲਗਭਗ ਆਪਰੇਸ਼ਨ ਵਾਲੇ ਹੋ ਗਏ?
ਹਾਂਜੀ, ਹਾਂਜੀ।
ਟੋਟਲ ਮਰੀਜ਼ ਕਿੰਨੇ ਹੋ ਗਏ?
ਟੋਟਲ ਮਰੀਜ਼ ਤਕਰੀਬਨ 400 ਦੇ ਕਰੀਬ ਹੈ।
400 ਦੇ ਕਰੀਬ?
ਹਾਂਜੀ, ਹਾਂਜੀ, ਹਜੇ ਹੋਰ ਵਧਣ ਦੀ ਸੰਭਾਵਨਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਆਪਰੇਸ਼ਨ ਕਦੋਂ ਕਰਨੇ ਜੀ ਫਿਰ?
ਇਹ ਆਪਰੇਸ਼ਨ ਬਸ 2-3 ਦਿਨਾਂ ਤੋਂ ਸ਼ੁਰੂ ਕਰ ਦੇਣਗੇ।
ਅੱਛਾ, ਕਿੱਥੇ ਹੋਣਗੇ ਇਹ ਆਪਰੇਸ਼ਨ?
ਇਹ ਹੋਣਗੇ ਜੀ, ਜਿਹੜੇ ਬੁੱਟਰ ਵਾਲਾ ਡਾਕਟਰ ਨੇ।
ਹਾਂਜੀ।
ਮਹਿੰਦਰਪਾਲ।
ਅੱਛਾ ਜੀ।
ਉੱਥੇ ਹੋਣਗੇ।
ਅੱਛਾ, ਡਾਕਟਰ ਮਹਿੰਦਰਪਾਲ ਕੋਲ।
ਹਾਂਜੀ, ਉਸ ਹਸਪਤਾਲ 'ਚ ਹੋਣਗੇ।
ਠੀਕ ਹੈ ਜੀ। ਉਹਨਾਂ ਦਾ ਕੋਈ ਪੈਸਾ ਤਾਂ ਨਹੀਂ ਲੱਗੇਗਾ?
ਨਾ, ਨਾ ਜੀ।
ਅੱਛਾ, ਬਿਲਕੁਲ?
ਬਿਲਕੁਲ ਫ੍ਰੀ ਹੈ ਜੀ। ਬਿਲਕੁਲ ਫ੍ਰੀ ਹੈ ਜੀ।
ਠੀਕ, ਠੀਕ।
ਅੱਖਾਂ ਦੀ ਦਵਾਈ ਤੋਂ ਲੈ ਕੇ ਜੋ ਵੀ ਐਨਕਾਂ ਹੈਗੇ, ਜੋ ਵੀ ਚੈੱਕਅਪ ਹੈਗਾ, ਕੋਈ ਪੈਸਾ ਨਹੀਂ ਹੈਗਾ। ਲੈਂਜ ਵੀ ਜਿਹੜੇ ਪੈਣੇ ਹੈਗੇ ਆ, ਉਹ ਵੀ ਬਿਲਕੁਲ ਫ੍ਰੀ ਹੈ ਜੀ। ਫ੍ਰੀ ਸੇਵਾ ਹੈਗੀ ਇਹ।
ਠੀਕ।
ਪੁਰੇਵਾਲ ਪਰਿਵਾਰ ਵੱਲੋਂ ਜੀ।
ਪੁਰੇਵਾਲ ਪਰਿਵਾਰ ਵੱਲੋਂ।
ਹਾਂਜੀ, ਹਾਂਜੀ। ਇਹ ਹਰ ਸਾਲ ਕੈਂਪ ਲੱਗਦਾ ਜੀ।
ਅੱਛਾ ਜੀ, ਹਰ ਸਾਲ ਸੇਵਾ ਫ੍ਰੀ ਹੁੰਦੀ?
ਹਾਂਜੀ, ਹਰ ਸਾਲ ਹੁੰਦਾ।
ਹਾਂਜੀ ਬਾਬਾ ਜੀ, ਅੱਜ ਕਿਸ ਮਕਸਦ ਲਈ ਇਹ ਇਕੱਠ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਪੁਰੇਵਾਲ ਪਰਿਵਾਰ ਟਰਸਟ ਵੱਲੋਂ ਜੋ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ, ਉਹਨਾਂ ਦੇ ਪਰਿਵਾਰ ਦੇ ਜੋ ਸਾਰੇ ਮੈਂਬਰ ਨੇ ਅਮਰੀਕਾ, USA Seattle ਵਿਖੇ ਸੈਟਲ ਨੇ, ਉਹ ਇਸ ਵਿਰਸੇ ਨਾਲ, ਆਪਣੀ ਧਰਤੀ ਨਾਲ, ਪੰਜਾਬ ਨਾਲ ਜੁੜੇ ਹੋਏ ਨੇ। ਹਰ ਸਾਲ ਇਹ ਸਾਰਾ ਪਰਿਵਾਰ ਤਕਰੀਬਨ ਜਿੰਨਾ ਵੀ ਸਮਾਂ ਲੱਗਦਾ ਹੈ, ਆਪਣੇ ਨਗਰ ਨਾਲ, ਆਪਣੇ ਵਿਰਸੇ ਨਾਲ ਜੁੜ ਕਰਕੇ ਇਹ ਲੋਕਾਈ ਦੀ ਸੇਵਾ ਕਰ ਰਿਹਾ ਹੈ। ਜੋ ਗੁਰਦੇਵ ਸਿੰਘ ਪੁਰੇਵਾਲ ਟਰਸਟ, ਮਾਤਾ ਪ੍ਰਸੰਨ ਕੌਰ ਪੁਰੇਵਾਲ, ਉਹਨਾਂ ਦਾ ਛੋਟਾ ਭਰਾ ਪਰਮਜੀਤ ਸਿੰਘ ਪੁਰੇਵਾਲ, ਉਹਨਾਂ ਦੇ ਪਰਿਵਾਰ, ਉਹਨਾਂ ਦਾ ਰਛਪਾਲ ਸਿੰਘ ਜੋ ਲੜਕਾ ਹੈ, ਪਵਿੱਤਰਪਾਲ ਸਿੰਘ ਤੇ ਹੋਰ ਵੀ ਜੋ ਇਸ ਟਰਸਟ ਦੇ ਮੈਂਬਰ ਹਨ, ਪ੍ਰਧਾਨ ਡਾਕਟਰ ਸਤਭਾਗ ਸਿੰਘ ਜੀ, ਸਰਪੰਚ ਅਵਤਾਰ ਸਿੰਘ ਔਰ ਉਹਨਾਂ ਦੇ ਸਹਿਯੋਗੀ ਵੀਰ ਹਰ ਸਮੇਂ ਜੋ ਵੀ ਨਗਰ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਗਰੀਬ ਪਰਿਵਾਰ ਨੂੰ ਲੋੜ ਹੁੰਦੀ ਆ ਮਕਾਨ ਬਣਾਉਣ ਦੀ ਜਾਂ ਹੋਰ ਕੋਈ ਵਿਆਹ ਸ਼ਾਦੀ ਸਹਾਇਤਾ ਚਾਹੀਦੀ ਹੈ ਜਾਂ ਕਿਸੇ ਹੋਰ ਵੀ ਕਿਸੇ ਪ੍ਰੋਗਰਾਮ ਵਾਸਤੇ ਨਗਰ ਵੱਲੋਂ ਕੋਈ ਸਾਂਝਾ ਕੰਮ ਕੀਤਾ ਜਾਂਦਾ ਹੈ, ਉਸ ਵਿੱਚ ਪੂਰਨ ਤੌਰ 'ਤੇ ਸਹਿਯੋਗ ਦਿੰਦੇ ਹਨ। ਸੋ ਇਹ ਅੱਜ ਆਪਣੇ ਪਰਿਵਾਰ ਨਾਲ ਅਤੇ ਟਰਸਟ ਨਾਲ ਜੁੜ ਕਰਕੇ, ਕਲੱਬ ਨਾਲ ਜੁੜ ਕਰਕੇ ਇਹ ਗਰੀਬ ਲੋਕਾਂ ਦੇ ਜੋ ਅੱਖਾਂ ਦੀ ਚੈੱਕਅਪ ਕਰਵਾ ਰਹੇ ਨੇ। ਆਪਰੇਸ਼ਨ ਜਿੰਨੇ ਵੀ ਹਰ ਸਾਲ ਵਿੱਚ ਹੁੰਦੇ ਹਨ, ਉਹ ਇਹਨਾਂ ਵੱਲੋਂ ਬਿਲਕੁਲ ਫ੍ਰੀ ਕਰਵਾਏ ਜਾਂਦੇ ਆ। ਦਵਾਈਆਂ, ਐਨਕਾਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ। ਅਸੀਂ ਪਰਿਵਾਰ ਦਾ ਨਗਰ ਵੱਲੋਂ, ਨਗਰ ਗ੍ਰਾਮ ਪੰਚਾਇਤ ਵੱਲੋਂ, ਕਲੱਬ ਦਾ, ਸਮੂਹ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਜੋ ਹਰ ਸਾਲ ਜੁੜ ਕਰਕੇ ਇਹ ਸੇਵਾ ਕਰਦੇ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਨਗਰ ਵੱਲੋਂ, ਨਗਰ ਗ੍ਰਾਮ ਪੰਚਾਇਤ ਵੱਲੋਂ। ਪੁਰੇਵਾਲ ਪਰਿਵਾਰ ਦੇ ਜੋ ਟਰਸਟ ਦੇ ਤਹਿਤ ਸਤਭਾਗ ਸਿੰਘ ਜੀ, ਡਾਕਟਰ ਸਾਹਿਬਾਨ ਜੋ ਪ੍ਰਧਾਨ ਨੇ ਕਲੱਬ ਦੇ, ਹੋਰ ਵੀ ਉਹਨਾਂ ਦੇ ਸਹਿਯੋਗੀ ਵੀਰ ਹਨ, ਹਰ ਤਰ੍ਹਾਂ ਕਰਕੇ ਸਭ ਦੀ ਜੋ ਸਹਾਇਤਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।